ਖੇਤੀਬਾੜੀ ਵਿਭਾਗ ਦੀ ਚੌਕਸੀ ਤੇ ਕਿਸਾਨਾਂ ਦੀ ਮਿਹਨਤ ਸਦਕਾ ਇਸ ਵਾਰ ਨਰਮੇ ਨੇ ਕਿਸਾਨਾਂ ਦੇ ਚਿਹਰੇ ਖਿੜਾ ਦਿੱਤੇ ਨੇ। ਇਸ ਤੋਂ ਇਲਾਵਾ ਇੰਦਰ ਦੇਵਤਾ ਦੇ ਸਮੇਂ ਸਿਰ ਵਰਸਣ ਕਾਰਨ ਨਰਮੇ ਦੇ ਪੌਦੇ ਬਹੁਤ ਹੀ ਵਧੀਆ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਫਸਲ ਦਾ ਚੰਗਾ ਝਾੜ ਹੋਵੇਗਾ।
ਨਰਮਾ ਇਸ ਵਾਰ ਵੀਰੇ ਬਹੁਤ ਵਧੀਆ ਵੈਸੇ, ਜਿਵੇਂ ਕਿ ਖੇਤੀਬਾੜੀ ਵਾਲੇ ਆਉਂਦੇ ਆ, ਦੱਸਦੇ ਹੈਗੇ ਵੀ ਨਿੰਮ ਵਾਲੀ ਸਪਰੇਅ ਕਰੋ। ਐਤਕੀ ਫਿਲਹਾਲ ਕਿ ਨਰਮਾ ਮੀਂਹ ਦੇ ਕਾਰਨ ਬਹੁਤ ਵਧੀਆ ਹੋਇਆ, ਕੋਈ ਵੈਸੇ ਤਾਂ ਸਪਰੇਅ ਕਰਨ ਦੀ ਲੋੜ ਨਹੀਂ ਪਈ। ਨਰਮਾ 2.5-2.5 ਫੁੱਟ ਦੇ ਕਰੀਬ ਹੋਇਆ ਪਿਆ, ਕੋਈ ਲੋੜ ਨਹੀਂ ਪਈ ਵੈਸੇ ਸਪਰੇਅ ਕਰਨ ਦੀ। ਵੈਸੇ ਵਧੀਆ ਨਰਮਾ ਚੱਲ ਰਿਹਾ ਐਤਕੀ ਤਾਂ। ਚਿੱਟੀ ਮੱਖੀ ਦਾ ਜੋ ਹੈ ਸਿਸਟਮ, ਕਹਿੰਦੇ ਸੀ ਵੀ ਚਿੱਟੀ ਮੱਖੀ, ਐਤਕੀ ਚਿੱਟੀ ਮੱਖੀ ਫਿਲਹਾਲ ਕੁਝ ਵੀ ਹੈ ਨਹੀਂ। ਹਾਂ, ਜੇ ਇੱਦਾਂ ਨਰਮਾ ਚੱਲਦਾ ਰਿਹਾ ਵੀਰੇ, ਝਾੜ ਵਧੂਗਾ।
ਇਸ ਤੋਂ ਇਲਾਵਾ ਖੇਤੀਬਾੜੀ ਅਧਿਕਾਰੀ ਗੁਰਤੇਜ ਸਿੰਘ ਨੇ ਦੱਸਿਆ ਕਿ ਵਿਭਾਗ ਵੱਲੋਂ ਟੀਮਾਂ ਬਣਾਈਆਂ ਗਈਆਂ ਨੇ, ਜੋ ਕਿ ਸਮੇਂ-ਸਮੇਂ ਤੇ ਪਿੰਡ ਵਿੱਚ ਸਰਵੇ ਕਰ ਰਹੀਆਂ ਨੇ।
ਔਰ ਇਸ ਵਾਰ ਉਸ ਤੋਂ ਵੀ ਵਧੀਆ ਜਿਹੜੀ ਨਰਮੇ ਦੀ ਫਸਲ ਹੈ, ਕਿਉਂਕਿ ਮੌਕੇ 'ਤੇ ਦੋ ਬਾਰਿਸ਼ਾਂ, ਜਦੋਂ ਕਿ ਪਾਣੀ ਦੀ ਲੋੜ ਸੀ, ਬਾਰਿਸ਼ਾਂ ਦਾ ਪਾਣੀ ਬਹੁਤ ਸਾਫ਼ ਹੁੰਦਾ, ਮੌਕੇ 'ਤੇ ਪੈ ਗਈਆਂ ਔਰ ਉਹਦੇ ਨਾਲ ਬਿਲਕੁਲ ਹੀ ਚਿੱਟੀ ਮੱਖੀ ਦਾ ਜਿਹੜਾ ਹਮਲਾ ਹੈ ਖਤਮ ਹੋ ਗਿਆ। ਕਿਤੇ ਵੀ ਹਜੇ ਤੱਕ ਸਪਰੇਅ ਦੀ ਹੈ ਜਿਹੜੀ ਜ਼ਰੂਰਤ ਨਹੀਂ ਆ ਰਹੀ, ਕਿਉਂਕਿ ਜਿੰਨਾ ਚਿਰ 6 ਤੋਂ 7 ਪਰ ਲੀਫ ਹੈ ਜਿਹੜੀ ਇਹ ਮੱਖੀ ਨਰਮੇ 'ਤੇ ਨਹੀਂ ਆਉਂਦੀ, ਓਨਾ ਚਿਰ ਅਸੀਂ ਸਪਰੇਅ ਦੀ ਸਿਫਾਰਸ਼ ਹੈ ਜਿਹੜੀ ਨਹੀਂ ਕਰਦੇ।
ਦੱਸ ਦਈਏ ਕਿ ਪਿਛਲੇ ਸਾਲਾਂ ਦੌਰਾਨ ਨਰਮੇ ਦੀ ਫਸਲ ਤੇ ਚਿੱਟੀ ਮੱਖੀ ਤੇ ਮੱਛਰ ਦੀ ਮਾਰ ਕਾਰਨ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਸੀ, ਜਿਸ ਕਾਰਨ ਇਸ ਵਾਰ ਫਸਲ ਦੀ ਖਾਸ ਦੇਖਭਾਲ ਕੀਤੀ ਜਾ ਰਹੀ ਹੈ। Bathinda ਤੋਂ ਅਮਿਤ ਸ਼ਰਮਾ, Jagbani ਟੀਵੀ।